ਓ ਬਾਈ ਗੱਲ ਸੁਣ, ਤੇਰਾ ਭਰਾ ਕਿੱਥੇ ਪਹਿਲਾਂ ਤਾਂ ਮੈਨੂੰ ਐਂ ਦੱਸ।
ਘਰੀ ਆ ਉਹ ਤਾਂ। ਕੀ ਗੱਲ ਹੋ ਗਈ ਸੋਖਾ?
ਸੁੱਖ ਕਾਹਦੀ ਆ ਬਾਈ? ਮੇਰਾ ਕੱਲਾ ਕੱਲਾ ਮੁੰਡਾ, ਮੇਰਾ ਮੁੰਡਾ ਮਰਵਾ ਦੇਣਾ ਸੀ ਉਹਨੇ।
ਗੱਲ ਕੀ ਹੋਈ ਆ?
ਗੱਲ ਕੀ ਤੈਨੂੰ ਦੱਸਿਆ ਨਹੀਂ ਉਹਨੇ, ਲੜਾਈ ਕਰਕੇ ਆਇਆ ਇਹ।
ਮੇਰੀ ਗੱਲ ਸੁਣ ਲੈ ਭਰਾਵਾ, ਗੱਲ ਨਾ ਪਾਏ, ਠੰਡੇ ਮਤੇ ਨਾਲ ਗੱਲ ਕਰ। ਲੜਾਈ ਉਹਨੇ ਨਹੀਂ ਕੀਤੀ, ਇਹ ਲੈਣ ਆਏ ਸੀ ਉਹਨੂੰ ਮੋਟਰਸਾਈਕਲ ਤੇ।
ਓ ਯਾਰ ਮੈਨੂੰ ਨਹੀਂ ਪਤਾ, ਇਹ ਮੁੰਡਾ ਮੇਰਾ ਕਹਿੰਦਾ ਕਹਿੰਦਾ ਉਹ ਲੈ ਕੇ ਗਿਆ ਮੈਨੂੰ ਨਾਲ।
ਉਹਨੇ ਫੋਨ ਕੀਤਾ ਸੀ।
ਮੈਂ ਮਾਰਦਾ ਆਵਾਜ਼ ਮਿੰਟੂ, ਉਹ ਤਾਂ ਉਹ ਤਾਂ ਆ ਜਾਂਦਾ।
ਮੇਰਾ ਕੱਲਾ ਕੱਲਾ ਮੁੰਡਾ ਯਾਰ।
ਗੱਲ ਸੁਣ ਇੱਕ ਮਿੰਟ, ਉਰੇ ਆ।
ਕੀ ਗੱਲ ਹੋ ਗਈ ਬਈ?
ਗੱਲ ਸੁਣ, ਜਿੱਦੇ ਤੁਸੀਂ ਉਹਦੇ ਮੋਟਰਸਾਈਕਲ ਤੇ ਚੜ੍ਹ ਕੇ ਗਏ ਹੋਗੇ, ਲੜਾਈ ਕਿਹਦੀ ਹੋਈ ਸੀ?
ਹਾਂ, ਇਹਦੀ ਹੋਈ ਸੀ, ਇਹੀ ਤਾਂ ਆਇਆ ਮੈਨੂੰ ਲੈਣ ਘਰੇ।
ਉਹਦੇ ਪਿਓ ਦੀ ਗੱਲ ਸੁਣ ਲਾ।
ਬਾਈ ਮੇਰੀ ਸੁਣ ਲੈ ਗੱਲ, ਉਹਨਾਂ ਨੇ ਪਰਚਾ ਕਰਤਾ, ਅਸੀਂ ਤਾਂ ਪੈਸੇ ਪੂਸੇ ਦੇ ਕੇ ਕਢਾ ਲਿਆ। ਤੁਸੀਂ ਆਪਦੀਆਂ ਹੁਣ ਦੇਖੋ, ਦੋ ਲੱਖ ਰੁਪਏ ਲੱਗੇ ਸਾਡਾ ਤਾਂ।
ਅਸੀਂ ਦੋ ਅਸੀਂ ਕੋ ਦੇਵਾਂਗੇ ਪੈਸੇ, ਨਾਲ ਅਸੀਂ ਕੋ ਦੇਖੀਏ।
ਲੈ ਕੇ ਤਾਂ ਇਹ ਗਿਆ ਯਾਰ
ਲੜਾਈ ਤੁਹਾਡੀ ਆ ਯਾਰ।
ਇਹਨੇ ਫੋਨ ਕੀਤਾ ਸੀ ਬਾਪੂ।
ਮੈਨੂੰ, ਲੈ ਕੇ ਤਾਂ ਇਹ ਗਿਆ ਮੈਨੂੰ।
ਆਹ ਦੇਖ ਲੈ, ਸੁਣ ਲੈ, ਮੂੰਹ ਤੇ ਕਹੀ ਜਾਂਦਾ।
ਕੀ ਕਹਿੰਦਾ
ਇਹਨੇ ਫੋਨ ਕੀਤਾ ਸੀ ਬਾਪੂ ਮੈਨੂੰ।
ਲੈ ਸੁਣ ਲੈ,
ਉਹ? ਤੂੰ ਸਰੇਆਮ ਹੀ ਮੁੱਕਰੀ ਜਾਣਾ। ਉੱਤੇ ਤਾਂ ਤੂੰ ਕਹਿੰਦਾ ਸੀਗਾ ਮੈਨੂੰ ਕੱਲੇ ਨੂੰ ਘੇਰ ਕੇ ਕੁੱਟਦੇ ਹੈਗੇ ਉਹ, ਅੱਜ ਤੂੰ ਮੁੱਕਰੀ ਜਾਣਾ ਉਹਦੇ ਪਿਓ ਮੂਹਰੇ।
ਤੇ ਮੈਂ ਮੈਂ ਤੈਨੂੰ ਕੀ ਸਮਝਾਇਆ ਸੀ ਉਹਦੇ ਨਾ ਮੈਂ ਤੈਨੂੰ ਕੀ ਸਮਝਾਇਆ ਸੀਗਾ?
ਇਹਦਾ ਹੀ ਨਾਂ ਚੱਲਦਾ ਸੀ, ਉਹ ਲੈ ਕੇ ਚੱਲ ਲੈ ਕੇ ਆਉਂਦਾ ਮੈਨੂੰ।
ਹੈਗਾ ਦੋ ਲੱਖ ਰੁਪਈਆ ਘਰੇ?
ਮੇਰੀ ਸੁਣ ਲੈ ਗੱਲ ਬਾਈ, ਅਸੀਂ ਤਾਂ ਨਾ ਕਢਾ ਲਿਆ ਔਖੇ ਸੌਖੇ ਹੋ ਕੇ ਕਿਵੇਂ ਖੱਬਾ ਸੱਜਾ ਕਰਕੇ ਪੈਸੇ ਪੂਸੇ ਦੇ ਕੇ, ਤੇ ਤੁਸੀਂ ਆਪਦਾ ਕਢਾ ਲਓ, ਦੋ ਲੱਖ ਰੁਪਈਆ ਦੇ ਦਿਓ, ਨਹੀਂ ਫਿਰ ਭੁਗਤੋ ਤਰੀਕਾ। ਅਗਲੇ ਨੇ ਪਰਚਾ ਕਰਤਾ, ਸਿਰ ਖੋਲਤਾ ਅਗਲੇ ਦਾ ਤੁਸੀਂ।
ਮਿਹਨਤਾਂ ਕਰਨ ਨੂੰ ਤਾਂ ਹੁਣ ਅਸੀਂ ਆ ਨਾ ਘਰ ਦੇ, ਅਗਲੇ ਕੋਲੇ ਜਾਵਾਂਗੇ ਤੇ ਦੋ ਲੱਖ ਰੁਪਈਆ ਇਹਨਾਂ ਕੋਲ ਤਾਂ ਹੈਗੇ ਸੀ, ਚਾਰ ਛਿੱਲੜ ਦੇ ਤੇ।
ਮੇਰੀ ਸੁਣ ਲੈ ਇੱਕ ਗੱਲ ਹੋਰ, ਜੇ ਕੱਲ ਨੂੰ ਮੇਰੇ ਮੁੰਡੇ ਨੂੰ ਕੋਈ ਉਹਨਾਂ ਇਹਦੇ ਕਰਕੇ ਗੱਲਬਾਤ ਹੁੰਦੀ ਆ ਨਾ, ਮੈਂ ਬਾਈ ਇਹਦਾ ਨਾਂ ਲਊਂਗਾ, ਸਰੇਆਮ ਲਊਂਗਾ ਤਾਂ।
ਇਹਨੂੰ ਤਾਂ ਘੜੂੰਗਾ, ਇਹਨੂੰ ਤਾਂ ਦੇਖੂੰਗਾ।
ਆਹ
ਹਜੇ ਵੀ ਨੀ
ਲੈ
ਹੁਣ ਵੀ ਕਹੀ ਜਾਂਦਾ।
ਟਿਕਦਾ, ਘੜੇਗਾ ਤੂੰ ਨਿਭਾਲਾ ਜਾਰੀਆਂ ਹੋਰ। ਲੱਗ ਗਿਆ ਤੈਨੂੰ ਪਤਾ? ਉਹ ਘਰ ਦੇ ਕੰਮ ਆਉਂਦੇ ਆ, ਮਾਂ ਪਿਓ ਖੜਦਾ ਨਾਲ ਭੈਣ ਭਰਾ, ਹੋਰ ਨਹੀਂ ਕੋਈ ਕੰਮ ਆਉਂਦਾਗਾ। ਇਹੋ ਜਿਹੀਆਂ ਤੁਹਾਡੀਆਂ ਯਾਰੀਆਂ ਅੱਜ ਕੱਲ੍ਹ। ਪਹਿਲਾਂ ਟਾਈਮ ਚੰਗੇ ਹੁੰਦੇ ਸੀ, ਹੁਣ ਨਹੀਂ ਕੋਈ। ਹੁਣ ਤਾਂ ਅਗਲਾ ਤੁਰੇ ਜਾਂਦੇ ਨੂੰ ਫਸਾ ਦਿੰਦਾਗਾ। ਖੁੱਲ ਗਈਆਂ ਅੱਖਾਂ ਤੇਰੀਆਂ? ਬਾਨਾ ਇਹਨੇ ਬਦਮਾਸ਼ ਕਿਵੇਂ ਸੰਦਲ ਘੋਲ ਘੋਲ ਰੱਖਦਾ ਸੀ।
ਮੁੰਡਿਆ ਮੇਰੀ ਗੱਲ ਸੁਣ ਲੈ, ਇਹਦੇ ਨਾਲ ਰਲਣਾ ਨਹੀਂ ਉਦੋਂ ਬਾਅਦ।
ਮੇਰਾ
ਜੇ ਕੋਈ ਫੋਨ ਆਉਂਦਾ ਦਿਸ ਗਿਆ ਨਾ, ਮੈਂ ਤੈਨੂੰ ਵੱਢੂ ਪਹਿਲਾਂ।
ਠੀਕ।
ਅਸੀਂ ਤੁਹਾਨੂੰ ਇਸੇ ਕੰਮ ਵਾਸਤੇ ਪੜ੍ਹਾਉਣੇ ਆ ਕਾਲਜ 'ਚ, ਤੁਸੀਂ ਲੜਾਈਆਂ ਕਰਦੇ ਹੋ।
ਉਹ ਕੋਈ ਨਾ, ਤੂੰ ਗਰਮ ਨਾ ਹੋ। ਇਹਦੇ ਇਹਦੇ ਦਾ ਤੇ ਕਰੂੰ ਧਾਗਾ ਕਰੂੰ, ਇਹ ਤਾਂ ਮੈਂ ਕਰੂੰ।
ਹਜੇ ਬੋਲਦਾ ਮੈਂ ਮੁੱਕੀ ਕਾਹਦਾ ਧਾਗਾ ਕਰੇਗਾ ਤੂੰ? ਤੈਨੂੰ ਸਾ
ਉਹ ਯਾਰ ਬਾਈ ਸ਼ਰੇਆਮ ਨਾਂ ਲੈ ਕੇ ਫਸਾਈ ਜਾਂਦਾ ਯਾਰ, ਲੈਣ ਤਾਂ ਇਹ ਆਇਆ ਮੈਨੂੰ।
ਇਹਨੇ ਫੋਨ ਕੀਤਾ ਸੀ ਮੈਨੂੰ ਬਾਪੂ।
ਆਹ ਦੇਖ ਲੈ, ਮੈਂ ਤਾਂ ਨਹੀਂ ਕਹਿੰਦਾ ਹੁਣ
ਉਹ ਤਾਂ ਮੈਨੂੰ ਵੀ ਪਤਾ ਵੀ ਤੈਨੂੰ ਇਹ ਲੈਣ ਆਇਆ ਸੀਗਾ ਤੇ ਤੂੰ ਮੇਰੇ ਗਲ ਪੈਂਦਾ ਸੀ ਇਹਦਾ ਕਰਕੇ। ਮੈਂ ਬੈਠਾਂਗਾ ਹਿੱਕ ਥਾਪੜਦਾ ਸੀ। ਤੁਹਾਡਾ ਯਾਰ ਹੈਗਾ, ਜਿੱਥੇ ਮਰਜ਼ੀ ਦੱਸ ਦਿਓ। ਬਣਦਾ ਸੀ ਬਦਮਾਸ਼, ਲੱਗ ਗਿਆ ਤੈਨੂੰ ਪਤਾ ਹੁਣ ਕਿਹੜੀਆਂ ਯਾਰੀਆਂ ਅੱਜ ਕੱਲ੍ਹ। ਧੰਨਵਾਦ ਬਾਈ, ਅਸੀਂ ਨਿਬੇੜ ਲਾਂਗੇ ਆਪਦਾ। ਤੁਹਾਡੇ ਮੁੰਡੇ ਨੂੰ ਵੀ ਕਹਿ ਦੇ ਕਿ ਸਾਡੇ ਮੁੰਡੇ ਨੂੰ ਫੋਨ ਨਾ ਕਰੇ ਨਾ ਰਲੇ ਨਾਲ।
ਬਾਈ, ਮੈਂ ਤਾਂ ਕਹਿਤਾ ਇਹਨੂੰ,
ਮੈਂ ਤਾਂ ਮਿਹਨਤ ਤਰਲਾ ਕਰ ਲੂੰਗਾ, ਜੇ ਪੈਸੇ ਲੱਗਣ ਨੂੰ ਥਾਂ ਜਿਹੜੇ ਆੜਤੀਆਂ ਤੋਂ ਜਿੱਥੇ ਇੰਨਾ ਕਰਜ਼ਾ ਚੜਿਆ ਉੱਥੇ ਹੋਰ ਫੜ ਦੂੰ ਚਾਰ ਰੁਪਈਏ।
ਇਹ ਤੋਂ ਬਾਅਦ ਇਹ ਸਾਡੀ ਗਲੀ 'ਚ ਨਾ ਵੜੇ ਬਾਈ।
ਨਹੀਂ ਆਉਂਦਾ ਕੋਈ ਨਾ।
ਆ ਜਾ ਓਏ।